ਓ 1 2 3 4 ਚੱਕ। ਆ ਮਾਰ ਕੇ ਸੀ ਵਾਜਾ ਵੇ ਬੁਲਾਇਆ ਤੂੰ ਨੀ ਬੋਲਦਾ। ਆ ਦਿਲ ਵਾਲੀ ਕੁੰਡੀ ਦੱਸ ਵੇ ਕਾਸ ਤੋਂ ਨੀ ਖੋਲਦਾ। ਮਾਰ ਕੇ ਸੀ ਵਾਜਾ ਵੇ ਬੁਲਾਇਆ ਤੂੰ ਨੀ ਬੋਲਦਾ। ਦਿਲ ਵਾਲੀ ਕੁੰਡੀ ਦੱਸ ਵੇ ਕਾਸ ਤੋਂ ਨੀ ਖੋਲਦਾ। ਆਈ ਚਲਾ।
ਅੱਛਾ, ਤੁਹਾਨੂੰ ਤਾਂ ਪੰਜਾਬੀ ਸਮਝ ਆਉਂਦੀ ਹੈ ਮਾਤਾ? ਫੱਟੇ ਚੱਕ ਦੋਗੇ ਪੰਜਾਬੀ ਵਾਲੇ? ਬੱਲੇ ਓਏ ਬੱਲੇ। ਹਿੰਦੀ ਇੰਨੀ ਮੇਰਾ ਹੱਥ ਤੰਗ ਹੈ, ਪੰਜਾਬੀ ਵਾਲਾ ਕੰਮ ਸੌਖਾ ਯਾਰ ਰਹਿੰਦਾ। ਹੁਣ ਮਾਈ ਤੂੰ ਘਰ ਬਾਰੇ ਪੁੱਛਣਾ ਹੈ ਵੀ ਘਰ 'ਚ ਕੀ ਰੌਲਾ? ਘਰੋਂ ਦੋ ਜਣੇ ਆਏ ਆ, ਤਿੰਨ ਜਣੇ ਆਏ ਆ? ਦੋ ਹੀ ਜਣੇ ਆਏ ਆ। ਤੇ ਮੁੰਡੇ ਕਿੱਧਰ ਗਏ? ਅੱਛਾ, ਮੈਨੂੰ ਤਾਂ ਇੱਕ ਹੋਰ ਕਿਤੇ ਵੀ ਵਿਖਾਈ ਜਾਂਦਾ ਬਾਬਾ। ਹੈਂ, ਗੱਲ ਸੱਚੀ ਦੱਸ ਮਾਈ। ਅੱਛਾ, ਹੋਰ ਇੱਕ ਇੱਥੇ ਆ ਮਾਈ। ਹੋਈ ਐ ਉਹ ਮੌਤ ਹੋਈ ਐ ਮਾਤਾ, ਤੇ ਤੇਰੇ ਜਿਗਰ ਦਾ ਟੋਟਾ ਰੱਬ ਨੇ ਖੋਹ ਲਿਆ। ਐਡੀ ਉਮਰੇ ਸੱਟ ਮਾਰੀ ਬਾਬੇ ਨੇ, ਕਿਹੜੀ ਭੁੱਲ ਹੋ ਗਈ ਓਏ? ਕਹੀਂ ਸਕਦਾ।
ਓ 1 2 3 4 ਚੱਕ ਓਏ ਸ਼ਬਰੰਜਨੀ। ਓ ਜਾਂਦੇ ਜਾਂਦੇ ਰੱਬ ਜਾਂਦੇ ਪਾਪੀ ਲੋਕ ਨਿਕੰਮੇ। ਓ ਪੀਰ ਲੱਖਾਂ ਦਾ ਦਾਤਾ ਆਪੇ ਲਾਉਂਦਾ ਬੇੜੀਆਂ ਬੰਨੇ। ਜਾਂਦੇ ਜਾਂਦੇ ਰੱਬ ਜਾਂਦੇ ਪਾਪੀ ਲੋਕ ਨਿਕੰਮੇ। ਓ ਪੀਰ ਲੱਖਾਂ ਦਾ ਦਾਤਾ ਆਪੇ ਲਾਉਂਦਾ ਬੇੜੀਆਂ ਬੰਨੇ।
ਮਾਈ ਗੱਲ ਦੱਸਣੀ ਹੈ, ਰੋਣਾ ਨਹੀਂ। ਜੋ ਹੋ ਗਿਆ ਉਹਨੂੰ ਕੋਈ ਨਹੀਂ ਬਦਲ ਸਕਦਾ। ਪਰ ਮੈਨੂੰ ਗੱਲ ਦੱਸਣਾ ਮਾਤਾ, ਇਹ ਪੁੱਤ ਤਾਂ ਨੌਜਵਾਨ ਗਿਆ ਹੀ ਗਿਆ, ਇਹ ਤੋਂ ਪਹਿਲਾਂ ਕੌਣ ਨੌਜਵਾਨ ਗਿਆ? ਤੁਹਾਡਾ ਘਰ ਵਾਲਾ। ਇਹ ਜਿਹੜਾ ਬਾਈ ਗਿਆ, ਇਹਦੀ ਉਮਰ ਵੀ ਓਨੀ ਨਹੀਂ ਸੀ ਜਿੰਨੀ ਚ ਜਾਣਾ ਚਾਹੀਦਾ ਇਹਨੂੰ। ਹਾਂਜੀ, ਇਹ ਦਾਰੂ ਪੀਂਦਾ ਸੀ, ਵਾਹਵਾ ਹੀ ਪੀ ਲੈਂਦਾ ਸੀ। ਇਹਦੇ ਤੋਂ ਵੀ ਪਹਿਲਾਂ ਕੋਈ ਇਹਦਾ ਯਾਰ ਮਿੱਤਰ ਹੋਵੇ, ਦੋਸਤ ਹੋਵੇ, ਸਾਥੀ ਸੰਗੀ ਹੋਵੇ, ਉਹ ਮਰ ਗਿਆ ਸੀ। ਕਹਿ ਹੋ ਸਕਦਾ ਤਾੜੀ ਮਾਰ ਮੇਰੇ ਗੁਰੂ ਦੇ ਨਾਂ ਦੀ, ਕਹਿ।
1 2 3 4 ਚੱਕ।
ਇਲਜ਼ਾਮ ਕਿਹਦੇ ਤੇ ਲੱਗਿਆ ਸੀ ਮਾਈ? ਹੈਂ? ਕਾਹਦਾ ਬੇਬੇ? ਰਹਿਣ ਦੋ, ਪੜਦਾ ਚੰਗਾ। ਠੀਕ ਹੈ ਮਾਈ। ਹਾਂ, ਉਹ ਸਭ ਜਾਣਦਾ ਹੈ, ਉਹ ਸਭ ਦੇ ਦਿਲਾਂ ਦੀਆਂ ਜਾਣਦਾ। ਕੌਣ ਚੋਰ ਹੈ, ਕੌਣ ਠੱਗ ਹੈ, ਕੌਣ ਸਾਧ ਹੈ, ਉਹਨੂੰ ਸਾਰਾ ਹੀ ਪਤਾ ਹੈ। ਮੇਰੇ ਬੋਲਣ ਨਾਲ ਜਾਂ ਮੇਰੇ ਪੁੱਛਣ ਨਾਲ ਹਨਾ ਕੋਈ ਜ਼ਿਆਦਾ ਨਹੀਂ ਹੋਣ ਲੱਗਿਆ। ਮੈਂ ਗੱਲ ਲੈਣੀ ਹੈ ਬਾਬੇ ਤੋਂ, ਪਰ ਇੱਕ ਗੱਲ ਦੱਸੀ ਮਾਈ, ਆ ਧਰਮੇਲਾ ਪਾ ਕੇ ਕੌਣ ਮਾਰ ਗਿਆ?
ਹਾਏ ਕਮਾ ਤੂੰ ਕਿੱਡਾ ਕਹਿਰ ਗਿਆ। ਹਾਲ ਮੰਦੜਾ ਤੇ ਗੱਲ ਖੁੱਲੇ ਵਾਲ ਫਕਰਾ ਵੇ ਚੱਲੇ ਕਾਲੀ ਤੇ ਮਸਾਣੀ, ਕਾਲੀ ਤੇ ਮਸਾਣੀ ਤੇਰੇ ਨਾਲ ਨਿੱਕਿਆ ਵੇ ਚੱਲੇ ਕਾਲੀ ਤੇ ਮਸਾਣੀ, ਕਾਲੀ ਤੇ ਮਸਾਣੀ ਤੇਰੇ ਨਾਲ ਨਿੱਕਿਆ ਵੇ ਚੱਲੇ ਕਾਲੀ ਤੇ ਮਸਾਣੀ। ਏ ਆਉਣ ਦੇ ਵੱਧ ਗਿਆ। ਆਈ
ਇਹ ਗੱਲ ਦੱਸੀ ਮਾਤਾ, ਇੱਥੇ ਕੱਲੀ ਆ ਜੀ ਮਾਤਾ, ਗੁੜੀਆ ਤੂੰ ਪਿੱਛੇ ਰਹੀ, ਮੱਠਾ ਮੱਠਾ ਜੱਸ ਕਰੀ ਬਾਬਾ।
ਆਈ।
ਦੇਖ ਮਾਈ, ਤੂੰ ਆ ਮੇਰੀ ਮਾਂ, ਔਰ ਜੋ ਵੀ ਮੈਂ ਪੁੱਛਿਆ ਮੇਰੇ ਮਾਲਕ ਦੇ ਸਿਰ ਤੇ ਪੁੱਛਿਆ ਹਨਾ। ਤੂੰ ਆਪਦਾ ਪੁੱਤ ਜਾਣ ਕੇ ਮੇਰੇ ਨਾਲ ਗੱਲ ਕਰੀ, ਸੱਚ ਜਾਣੀ। ਖੜ ਜਾ, ਮੈਨੂੰ ਮੈਂ ਜਾ ਪਾਸੇ ਕਰ। ਜਿਹੜਾ ਕਰ ਗਿਆ ਨਾ, ਜੇ ਅੱਜ ਤੋਂ ਤੀਜੇ ਦਿਨ ਲੜਦਾ ਨਾ ਫਿਰੇ ਤੇ ਮੈਂ ਸਾਧ ਦਾ ਪੁੱਤ ਕਹਾਉਣਾ ਛੱਡ ਦੂੰਗਾ।
ਧੰਨਵਾਦ। 1 2 3 4 ਚੱਕ। ਆ ਫਿਰਦੇ ਮੈਨੂੰ ਤੇ ਕਰੇ ਲਾਉਂਦੇ ਡੰਗੇ ਜਿਹੜੇ ਸਾਧਾਂ ਦੇ, ਕਦੇ ਲੋਟ ਨਹੀਂ, ਕਦੇ ਲੋਟ ਨਹੀਂ ਆਉਂਦੇ ਡੰਗੇ ਜਿਹੜੇ ਸਾਧਾਂ ਦੇ, ਕਦੇ ਲੋਟ ਨਹੀਂ ਆਉਂਦੇ।
ਇਹ ਗੱਲ ਹੋਰ ਦੱਸੀ ਮਾਈ, ਮਾਤਾ ਕਾਲਕਾ ਨੂੰ ਬਕਰਾਲ ਸੁੱਖ ਦਿੱਤੀ ਹੈ, ਕੁਰਬਾਨੀ ਕੁਰਬਾਨੀ ਇਹੀ ਪੁੱਛਿਆ ਮੈਂ, ਇਹ ਕਿਹਨੇ ਕਰਵਾਈ ਸੀ ਤੇਰੇ ਤੋਂ? ਬਾਦੋ ਮਾਤਾ ਡਿੱਗੂਗੀ, ਇਹਨੂੰ ਚੱਕਰ ਆ ਜਾਊਗਾ।
1 2 3 4 ਚੱਕ ਚੱਕ।
ਇਹ ਕਹਾਣੀਆਂ ਫਰੋਲੀ ਜਾਈਏ, ਇਹ ਮੁੱਕਰਦੀਆਂ ਨਹੀਂ, ਸਮਝਦੇ ਹੋ? ਇਹ ਜਿਹੜਾ ਤੁਹਾਡੇ ਪਰਿਵਾਰ ਦਾ ਜਿਹੜਾ ਸਬੰਧ ਪੈਂਦਾ ਰਿਹਾ, ਜਦੋਂ ਦਾ ਉਹ ਚੀਜ਼ ਆ ਗਈ ਘਰ 'ਚ, ਇਹ ਤੋਂ ਬਾਅਦ ਘਰ ਦਾ ਘਾਣ ਜ਼ਿਆਦੇ ਵੱਧ ਗਿਆ। ਇਹ ਬੜੇ ਟਾਈਮ ਦਾ ਮਾਤਾ, ਔਰ ਬੰਦਾ ਤੈਨੂੰ ਦਿਖਦਾ ਵੀ ਹੈ, ਉਹ ਹੁੰਦਾ ਜੋ ਮੈਂ ਦੁਨੀਆ 'ਚ ਨਹੀਂ ਦੱਸਣਾ, ਹਨਾ? ਕਿਉਂਕਿ ਜੇ ਤੇਰੀ ਮਾਈ ਮੈਂ ਕਹਾਣੀ ਫਰੋਲਦਾ ਜਾਊਂਗਾ, ਦੁੱਖਾਂ ਦੀ ਭਰੀ ਹੈ। ਤੇ ਜੇ ਮੇਰੇ ਪੀਰ ਦੇ ਆੜੇ ਖੜੀ ਹੈ ਨਾ, ਅੱਜ ਮੇਰੇ ਬਾਬੇ ਦੇ ਰੋਜੇ ਤੇ ਖੜੀ ਹੈ, ਤੇ ਲੈ ਫਿਰ ਤੜਕੇ ਦੇ 4 ਵੱਜਣਗੇ ਤੇ 5 ਵਜੇ ਜ਼ਿੰਦਗੀ ਜੇ ਨਾ ਸੁਧਰੇ ਤੇ ਫਿਰ ਜਾਣੀ ਵੀ ਬਾਬੇ ਦੇ ਰੋਜੇ ਤੇ ਨਹੀਂ ਆਈ। ਪਰ ਇੱਕ ਕੰਮ ਕਰਨਾ ਪਊਗਾ। ਪਹਿਲਾਂ ਮੈਨੂੰ ਇਹ ਦੱਸ ਵੀ ਬਾਬਾ ਖੇਤਪਾਲ ਕਿਹਨੇ ਮੰਨਿਆ? ਉਹ ਮੈਂ ਦੱਸ ਦੂੰਗਾ ਕਿੱਥੋਂ ਆ।
ਇਹ ਬੱਚਾ ਬਣ ਬਣ ਸਾਰੀਆਂ ਗੱਲਾਂ ਦੱਸ ਗਿਆ, ਪਰ ਮਾਈ ਤੂੰ ਇੱਕ ਵੀ ਗੱਲ ਤੇ ਅਮਲ ਨਹੀਂ ਕੀਤਾ ਇਹਦੀ ਤੇ। ਕੀਤਾ ਕਿ ਮੈਨੂੰ ਮਿਲੀ ਤਾਂ ਨਹੀਂ ਕਿਤੇ ਕਹਿੰਦੇ ਬਾਬਾ ਮੈਂ ਤੈਨੂੰ ਦੱਸ ਕੇ ਲਿਆਈ ਸੀ, ਦੱਸ ਦੁੱਸ ਕੇ ਨਹੀਂ ਮੈਨੂੰ ਲਿਆਈ ਬੇਬੇ। ਗੱਲ ਇਉਂ ਹੈ ਵੀ 100 ਹੱਥ ਰੱਸਾ ਸਿਰੇ ਤੇ ਗੰਢ, ਬਾਬਾ ਭਲਾ ਕਰ ਦੂ, ਘਰ ਦੇ ਵਿੱਚ ਜਿੰਨਾ ਚੱਕਰ ਹੈ ਉਹ ਵੀ ਹਟਾ ਦੂ, ਆ ਜਿਹੜਾ ਸਰੀਰ ਹਿੱਲਦਾ ਜੁਲਦਾ ਇਹ ਵੀ ਬੰਦ ਕਰ ਦੂ। ਬੋਲ, ਇੱਕ ਸ਼ਰਤ ਹੈ ਬਾਬੇ ਦੀ, ਮਨਜ਼ੂਰ ਹੈ? ਉਹ ਬਾਬੇ ਅਹਿਮਦ ਤੋਂ ਦੀਵਾਨ ਕਰਾਉਣਾ ਪਊ ਘਰੇ ਆਪਦੇ। ਪੱਕੀ ਗੱਲ ਹੈ? ਇੰਨੀ ਸੰਗਤ ਸੁਣਦੀ ਬੇਬੇ, ਜੇਰਾ ਤੂੰ ਵੱਡਾ ਕਰੀ ਭਲਾ ਨਾ ਕਰੇ ਤਾਂ ਆਪਾਂ ਬਾਬੇ ਅਹਿਮਦ ਨੂੰ ਢਾਲਾਂਗੇ ਫੜ ਕੇ, ਕੁਛ ਨਹੀਂ ਹੁੰਦਾ, ਮੈਂ ਵੀ ਤੇਰੇ ਨਾਲ ਲੱਗ ਜਾਊ। ਸੱਦ ਵੀ ਬਾਬੇ ਅਹਿਮਦ ਨੂੰ ਬਲਕਾਰ, ਤੇਰੀ ਤਾਂ ਕਰਾਵਾਂ ਗੱਲ ਪੱਕੀ।
ਆਇਆ ਜੋਗੀ। ਚੱਲ ਦੀਵਾਨ ਕੱਢਣ ਚੱਲੀਏ।
ਲੈ ਬਾਦਸ਼ਾਹ, ਇਹ ਮਾਈ ਦੇ ਘਰ ਦਾ ਤੁਸੀਂ ਭਲਾ ਕਰਕੇ ਆਉਣਾ ਹੈ, ਕਰੇ ਆਉਂਗੇ? ਮੈਂ ਮਾਲਕ ਤੋਂ ਹੁਕਮ ਲੈਣਾ ਤੁਹਾਡੇ ਰੋਜੇ ਤੋਂ, ਹਨਾ? ਜਿਹੜਾ ਮੈਨੂੰ ਪੀਰ ਨੇ ਦੇਤਾ ਵਚਨ, ਉਹਦੇ ਤੇ ਇਹ ਖਰੇ ਉਤਰ ਜਾਣ, ਤੇ ਜੇ ਮਾਈ ਪੀਰ ਨਾ ਭਲਾ ਕਰੇ ਫਿਰ ਆਪਾਂ ਬਾਬੇ ਅਹਿਮਦ ਨੂੰ ਢਾਲਾਂਗੇ, ਕੋਈ ਚੱਕਰ ਨਹੀਂ। ਠੀਕ ਹੈ? ਨਹੀਂ, ਸੇਵਾ ਬੋਲਦੀ ਹੈ, ਕੰਮ ਬੋਲਦਾ, ਸੇਵਾ ਤਪ ਬੋਲਦਾ ਅਗਲੇ ਦਾ, ਹਨਾ? ਜਿਹਦੇ ਅੱਜ ਆਪਾਂ ਦਰਬਾਰ ਤੇ ਇੰਨੀ ਦੂਰੋਂ ਚੱਲ ਕੇ ਆਏ ਆ, ਪੀਰ ਨੇ ਕਿਸੇ ਗੱਲ ਨਾਲ ਸੱਦਿਆ, ਤੁਹਾਨੂੰ ਵੀ ਸੱਦਿਆ ਤੇ ਮੈਨੂੰ ਵੀ ਸੱਦਿਆ। ਵੇਖ ਮੈਂ ਰਾਤ ਨੂੰ ਵੇਖ ਠੇਡੇ ਖਾਨਾ ਆਇਆ 12 ਵਜੇ, ਮੈਨੂੰ ਕੀ ਲੋੜ ਸੀ ਆਉਣ ਦੀ? ਲਿਖਿਆ ਸੀ ਆਉਣਾ ਹੀ ਆਉਣਾ। ਲੈਨੇ ਆ ਬਾਬੇ ਤੋਂ ਹੁਕਮ, ਜੇ ਤਾਂ ਦੇਤਾ ਬਾਬੇ ਨੇ ਨੇੜੇ ਜੇ ਹੁਕਮ, ਫਿਰ ਤਾਂ ਬੇਬੇ ਤੂੰ ਸਲਾਹ ਕਰ ਲਈ ਬਾਬੇ ਨਾਲ, ਜੇ ਦੂਰ ਦੇ ਤਾਂ ਫਿਰ ਬਲਕਾਰ ਨੂੰ ਸਾਈ ਦੇ ਦੀ। ਕਹੇ ਉਹ ਸਾਦਾ।
ਓ 1 2 3 4 ਚੱਕ।
ਵੈਸੇ ਮੈਂ ਕਦੇ ਫਰਮਾਇਸ਼ ਤਾਂ ਨਹੀਂ ਕਰਾਈ ਗੀ। ਬਿਸਮਿੱਲਾ ਕਰਾਂ ਮੈਂ ਲੱਖ ਵਾਰੀ।
ਚੱਲ ਬਈ। ਸੋਹਣੇ ਤੋਂ ਸੋਹਣਾ ਮੇਰਾ ਯਾਰ ਜੋ, ਪੀਰਾਂ ਦਾ ਪੀਰ ਪਹਿਰੇਦਾਰ ਜੋ। ਵੇ ਮਾਏ ਦਾ ਵੇ ਸੋਹਣੇ ਦਾ ਗਿਲਾ ਕਰਾਂ ਮੈਂ ਲੱਖ ਵਾਰੀ, ਬਿਸਮਿੱਲਾਹ ਕਰਾਂ ਬਾਬਾ ਲੱਖ ਵਾਰੀ, ਬਿਸਮਿੱਲਾਹ ਕਰਾਂ ਬਾਬਾ ਲੱਖ ਵਾਰੀ, ਬਿਸਮਿੱਲਾਹ ਕਰਾਂ ਬਾਬਾ ਲੱਖ ਵਾਰੀ, ਬਿਸਮਿੱਲਾ ਕਰਾਂ ਵੇ ਆਉਣ ਦੇ। ਸੋਹਣਿਆ ਤੂੰ ਸੋਹਣਾ ਮੇਰਾ ਯਾਰ ਜੋ, ਪੀਰਾਂ ਦਾ ਪੀਰ ਪਹਿਰੇਦਾਰ ਜੋ। ਸੋਹਣਿਆ ਤੂੰ ਸੋਹਣਾ ਮੇਰਾ ਯਾਰ ਜੋ, ਪੀਰਾਂ ਦਾ ਪੀਰ ਪਹਿਰੇਦਾਰ ਜੋ। ਵੇ ਮਾਈਏ ਦਾ ਵੇ ਸੋਹਣੇ ਦਾ ਗਿਲਾ ਕਰਾਂ ਵੇ ਮੈਂ ਲੱਖ ਵਾਰੀ, ਬਿਸਮਿੱਲਾ ਕਰਾਂ ਮੈਂ ਲੱਖ ਵਾਰੀ, ਬਿਸਮਿੱਲਾ ਕਰਾਂ ਮੈਂ ਲੱਖ ਵਾਰੀ, ਬਿਸਮਿੱਲਾ ਕਰਾਂ ਯੇ। ਆਏ
ਉਹ ਮਾਈ ਜਿਹੜਾ ਤੇਰੇ ਘਰ 'ਚ ਉਹ ਸਿਸਟਮ ਆਇਆ ਸੀ, ਸਮਾਨ ਆਇਆ ਸੀ, ਉਹ ਇਹਨਾਂ ਦਿਨਾਂ 'ਚ ਆਇਆ ਸੀ। 21 ਭਾਦੋਂ ਨੂੰ ਆਇਆ ਸੀ ਮਾਈ ਤੇਰੇ ਘਰੇ ਆਇਆ ਸੀ। ਫਿਰ 21 ਭਾਦੋਂ ਨੂੰ ਬਾਬਾ ਅਹਿਮਦ ਨੱਚੇ ਤੇਰੇ ਘਰੇ ਘੁੰਗਰੂ ਬਾਬਾ, ਫਿਰ ਵੇਖ ਨੱਚਦਾ ਕਿ ਨਹੀਂ, ਢੰਡ ਹੁੰਦਾ ਕਿ ਨਹੀਂ। ਮਨਜ਼ੂਰ ਹੈ? ਦੇ ਦੇ ਫਿਰ ਸਾਈ ਬਾਬੇ ਬਲਕਾਰ ਨੂੰ, ਹੁਣ ਮੇਰਾ ਕੀ ਜਾਂਦਾ, ਕਰਾ ਸਲਾਮ ਸਾਦਾ।
ਤਾੜੀ ਮਾਰ ਦੋ ਭਾਈ ਗੱਜ ਵੱਜ ਕੇ ਬਈ। ਓ ਤੁਰਦੇ ਨੂੰ ਤੁਰਦੇ ਨੂੰ ਕਰੋ ਸਲਾਮਾਂ ਸਾਥ ਮੇਰੇ ਤੁਰਦੇ ਨੂੰ। ਓ ਮਾਰਿਆ ਗਿਆ ਨਿਸ਼ਾਨਾ, ਆ ਮਾਰਿਆ ਗਿਆ ਨਿਸ਼ਾਨਾ ਸਾਥ ਮੇਰੇ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਕਰੋ ਸਲਾਮਾਂ ਸਾਥ ਮੇਰੇ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਕਰੋ ਸਲਾਮਾਂ ਸਾਥ ਮੇਰੇ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਕਰੋ ਸਲਾਮਾਂ ਸਾਥ ਮੇਰੇ ਤੁਰਦੇ ਨੂੰ। ਆ ਉਹ ਗੱਦੀ ਉੱਤੇ ਆਇਆ ਬਾਬਾ ਧੰਨਵਾਦ ਹੈ ਤੇਰਾ, ਆਈਆਂ ਹੋਈਆਂ ਸੰਗਤਾਂ ਦਾ ਤੂੰ ਪਾਰ ਲਗਾਤਾ ਈ ਬੇੜਾ। ਗੱਦੀ ਉੱਤੇ ਆਇਆ ਬਾਬਾ ਧੰਨਵਾਦ ਹੈ ਤੇਰਾ, ਆਈਆਂ ਹੋਈਆਂ ਸੰਗਤਾਂ ਦਾ ਤੂੰ ਪਾਰ ਲਗਾਤਾ ਈ ਬੇੜਾ। ਉਹ ਮਾਰਿਆ ਗਿਆ ਨਿਸ਼ਾਨਾ, ਆਓ ਮਾਰਿਆ ਗਿਆ ਨਿਸ਼ਾਨਾ ਸਾਧ ਮੇਰੇ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਕਰੋ ਸਲਾਮਾਂ ਸਾਥ ਮੇਰੇ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਕਰੋ ਸਲਾਮਾਂ ਸਾਥ ਮੇਰੇ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਕਰੋ ਸਲਾਮਾਂ ਸਾਥ ਮੇਰੇ ਤੁਰਦੇ ਨੂੰ।
ਬਾਬੇ ਦੀਆਂ ਪੁੱਛਾਂ ਚੰਗੀਆਂ ਲੱਗੀਆਂ ਭਾਈ, ਤਾੜੀ ਮਾਰ ਦੋ ਗੱਜ ਵੱਜ ਕੇ ਭਾਈ ਬਾਬਾ ਛਿੰਦਾ। ਬੋਲੋ ਸੱਚੇ ਦਰਬਾਰ ਕੀ।